ਇੱਧਰ ਦੇ ਲੋਕਾਂ ਨੇ ਵੇਚ ਦਿੱਤਾ ਉੱਥੇ। ਉੱਥੇ ਮੈਨੂੰ 3.5 ਲੱਖ ਰੁਪਏ 'ਚ ਵੇਚ ਦਿੱਤਾ। ਇਹਨਾਂ ਦਾ ਬੇੜਾ ਗਰਕ ਹੋ ਜਾਏ ਜਿਨ੍ਹਾਂ ਨੇ ਮੈਨੂੰ ਵੇਚ ਦਿੱਤਾ।
ਰੋ ਰੋ ਕੇ ਆਪਣੀ ਬੇਬਸੀ ਦੀ ਦਾਸਤਾਂ ਸੁਣਾ ਰਹੀ ਇਹ ਮਹਿਲਾ ਸੁਖਵੰਤ ਕੌਰ ਹੈ, ਜੋ ਹਾਲ ਹੀ 'ਚ ਸਾਊਦੀ ਅਰਬ 'ਚੋਂ ਆਪਣੀ ਜਾਨ ਬਚਾ ਕੇ ਭਾਰਤ ਵਾਪਸ ਪਹੁੰਚੀ। ਦਗਾਬਾਜ਼ ਦੇ ਹੱਥੇ ਚੜ੍ਹੀ ਸੁਖਵੰਤ ਕੌਰ ਨੂੰ ਸਾਊਦੀ ਅਰਬ 'ਚ ਇੱਕ ਟਰੈਵਲ ਏਜੰਟ ਨੇ ਮਹਿਜ 3.5 ਲੱਖ ਰੁਪਏ 'ਚ ਵੇਚ ਦਿੱਤਾ ਸੀ।
ਕੋਈ ਨਾ ਜਾਵੇ India ਸੇ, ਕੋਈ ਸਾਊਦੀ 'ਚ ਨਾ ਜਾਵੇ, ਕੋਈ ਸਾਊਦੀ 'ਚ ਨਾ ਜਾਵੇ, ਬਹੁਤ ਬੁਰਾ ਹਾਲ ਹੈ। ਇੱਧਰ ਦੇ ਲੋਕਾਂ ਵੇਚ ਦਿੱਤਾ ਉੱਥੇ, ਇੱਧਰ ਦੇ ਲੋਕਾਂ ਨੇ ਵੇਚ ਦਿੱਤਾ ਉੱਥੇ। ਉੱਥੇ ਮੈਨੂੰ 3.5 ਲੱਖ ਰੁਪਏ 'ਚ ਵੇਚ ਦਿੱਤਾ। ਇਹਨਾਂ ਦਾ ਬੇੜਾ ਗਰਕ ਹੋ ਜਾਏ ਜਿਨ੍ਹਾਂ ਨੇ ਮੈਨੂੰ ਵੇਚ ਦਿੱਤਾ।
ਸੁਖਵੰਤ ਕੌਰ ਦੇ ਵਿਦੇਸ਼ ਜਾਣ ਤੱਕ ਸਭ ਕੁਝ ਠੀਕ ਸੀ, ਪਰ ਜਦੋਂ ਅਸਲੀਅਤ ਸਾਹਮਣੇ ਆਈ ਤਾਂ ਪਰਿਵਾਰ ਦੇ ਹੋਸ਼ ਟਿਕਾਣੇ ਨਾ ਰਹੇ। ਗੱਲ ਹੈਰਾਨ ਕਰ ਦੇਣ ਵਾਲੀ ਹੈ ਕਿ ਇੱਕ ਟਰੈਵਲ ਏਜੰਟ ਨੇ ਮਹਿਜ ਕੁਝ ਰੁਪਇਆਂ ਦੇ ਲਾਲਚ ਦੇ ਲਈ ਆਪਣਾ ਜ਼ਮੀਰ ਵੇਚ ਕੇ ਇਹ ਸ਼ਰਮਨਾਕ ਕਾਰਾ ਕਰ ਦਿੱਤਾ।
ਪੂਜਾ ਜੀ ਏਜੰਟ ਜੀ, ਜਿਹੜੀ ਏਜੰਟਨੀ ਆ ਜੀ, ਲਾਂਬੜੇ ਤੋਂ ਆਏ ਰਹਿੰਦੀ, ਤੇ ਇਹਨਾਂ ਨੇ ਸਾਨੂੰ ਇਹਦੇ ਦੇ ਕਰਕੇ, ਇਹਦਾ ਇੱਕ ਉੱਥੇ ਮਾਸੀ ਦਾ ਮੁੰਡਾ ਰਹਿੰਦਾ ਵਾ, ਉਹਨੇ ਸਾਡੀ ਗੱਲਬਾਤ ਕਰਾ ਦਿੱਤੀ ਵੀ ਤੁਸੀਂ ਵੀ ਸਾਊਦੀ ਅਰਬ ਜਾਣਾ ਚਾਹੁੰਦੇ ਆ ਤੇ ਵੀ ਤੁਹਾਨੂੰ ਅਸੀਂ ਲੈ ਦਿੰਦੇ ਹਾਂ ਵੀ ਕੰਪਨੀ ਦਾ ਵੀਜ਼ਾ ਜੀ। ਹਾਂਜੀ, ਫਿਰ ਉਹਨਾਂ ਨੇ ਕੁੱਟਮਾਰ ਕੀਤੀ ਜੀ, ਫਿਰ ਹਸਪਤਾਲ ਉਹਨਾਂ ਨੇ ਦਾਖਲ ਕਰਾ ਦਿੱਤਾ ਜੀ। ਦਾਖਲ ਕਰਾਉਣ ਦੇ ਨਾਲ ਉੱਥੇ ਇੱਕ ਨਰਸ ਸੀ, ਉਹਨਾਂ ਨੇ ਸਾਨੂੰ ਸਾਰਾ ਐਡਰੈਸ ਦਿੱਤਾ ਜੀ।
ਸਰੀਰਕ ਤੇ ਮਾਨਸਿਕ ਪਰੇਸ਼ਾਨੀ ਝੱਲਣ ਤੋਂ ਬਾਅਦ ਭਾਰਤ ਸਰਕਾਰ ਦੀਆਂ ਕੋਸ਼ਿਸ਼ਾਂ ਸਦਕਾ ਸੁਖਵੰਤ ਕੌਰ ਦੀ ਭਾਰਤ ਵਾਪਸੀ ਹੋ ਸਕੀ। ਪੂਰੇ ਮਾਮਲੇ ਤੇ ਭਾਰਤ ਦੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਆਪਣੀ ਨਜ਼ਰ ਬਣਾਏ ਹੋਏ ਸਨ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।